ਅਸੀਂ ਜੀ ਇਹ ਚਿੱਟੇ ਪਿੱਛੇ ਚੱਕਿਆ ਸੋਟਾ ਜੀ।
ਹੂੰ
ਸਾਡੇ ਪਿੰਡ ਮੰਡੀ ਕਲਾਂ ਦੇ ਵਿੱਚ ਬਹੁਤ ਚਿੱਟਾ ਵਿਕ ਰਿਹਾ, ਸਾਡੇ ਜਵਾਕਾਂ ਦੀ ਬਹੁਤ ਪੱਟੀ ਮੇਸ ਹੋਈ ਪਈ ਆ।
ਹੂੰ ਹੂੰ
ਅਸੀਂ ਗੋਹਾ ਕੂੜਾ ਸਿੱਟ ਕੇ ਲਿਆਉਣੇ ਆ ਤੇ ਸਾਡੇ ਢੋਲੀਆਂ 'ਚ ਆਟਾ ਵੀ ਨਹੀਂ ਛੱਡਦੇ ਤੇ ਨਾ ਸਾਡੀ ਕੋਈ ਮੁਲਾਜ਼ਮ ਗੱਲ ਸੁਣਦਾਗਾ।
ਹੂੰ ਹੂੰ
ਮੇਰੇ ਮੇਰੇ ਘਰ ਦੀ ਵਿਖਿਆ, ਪਹਿਲਾਂ ਮੈਂ ਰੰਡੀ ਤੀਵੀਂ ਦੇ ਜਵਾਕ ਪਾਲੇ ਹੈਂ, ਬੰਦਾ ਮੇਰੇ ਸਿਰ ਤੇ ਨਹੀਂ, ਭਾਈ ਮੇਰੇ ਨਹੀਂ, ਪੇਕਿਆ ਘਰ ਮੈਂ ਰਹਿੰਦੀ ਆ।
ਅੱਛਾ। ਹੂੰ
ਤੇ ਪਰਸੋਂ ਚਿੱਟਾ ਲੈ ਕੇ ਮੇਰੇ ਮੁੰਡੇ ਨੇ ਲਾ ਲਿਆ, ਲੈਟਰੀਆਂ 'ਚ ਡਿੱਗ ਪਿਆ।
ਹੂੰ
ਅਸੀਂ ਬਹੁਤ ਫੋਨ ਫਾਨ ਪੁਲਿਸ ਵਾਲਿਆਂ ਨੂੰ, ਮੁਲਾਜ਼ਮਾਂ ਨੂੰ ਕੀਤੇ ਥਾਣੇ 'ਚ, ਸਾਡੀ ਕਿਸੇ ਨੇ ਗੱਲਬਾਤ ਨਹੀਂ ਸੁਣੀ।
ਹੂੰ
ਇਹ ਸੋਟਾ ਮੈਂ ਐਂ ਚੱਕਿਆ ਵੀ ਹੁਣ ਮੁਲਾਜ਼ਮ ਸਾਡੀ ਗੱਲ ਨਹੀਂ ਸੁਣਦੇ, ਵੀ ਹਾਰਨਾ ਨਾ ਕੋਈ ਨਾ ਕੋਈ ਸੀ ਆਪ ਆਪ ਕੋਈ ਉੱਤਾ ਚੱਕ ਗਏ।
ਹੂੰ ਤੁਸੀਂ ਥਾਣੇ ਆਪ ਜਾ ਕੇ ਆਏ ਹੋ?
ਥਾਣੇ ਤੇ ਮੈਂ ਕੱਲ ਖੁਦ ਗਈ ਸੀ। ਫਿਰ ਇਹ ਚਿੱਟਾ ਵੇਚਣ ਵਾਲਿਆਂ ਨੇ ਮੈਨੂੰ ਇਹ ਵੀ ਕਿਹਾ ਵੀ ਅਸੀਂ ਚਿੱਟੇ ਦਾ ਮਹੀਨਾ ਭਰਦੇ ਆਂ।
ਹਾਂ।
ਮੈਂ ਚੇਚੇ ਨੂੰ ਕਿਹਾ ਵੀ ਬਾਈ ਜੇ ਤੁਸੀਂ ਚੱਕੇ ਹੋ ਤੇ ਮੈਨੂੰ ਸੱਦਿਓ ਕੋਲੇ, ਵੀ ਮੈਂ ਕਹੂੰ ਵੀ ਹਾਂ ਭਾਈ ਇਹ ਸਾਡੇ ਮੂੰਹ ਤੇ ਕਹਿੰਦੇ ਆ ਵੀ ਅਸੀਂ ਮਹੀਨਾ ਭਰਦੇ ਇਸ ਚੋਚੋ ਨੂੰ।
ਹੂੰ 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 ਹੂੰ
ਅਸੀਂ ਇਸ ਗੱਲੋਂ ਬਹੁਤ ਤੰਗ ਆ ਬੁੜੀਆਂ ਫੋਨ।
ਤੁਸੀਂ ਹੁਣ ਕੀ ਮੰਗ ਮੰਗ ਕੀ ਕਰਦੇ ਹੋ ਤੁਸੀਂ? ਕੀ ਚਾਹੁੰਦੇ ਤੁਸੀਂ?
ਮੰਗ ਸਾਡੀ ਇਹ, ਅਸੀਂ ਇਹੀ ਚਾਹੁੰਦੇ ਆ ਵੀ ਸਾਡੇ ਪਿੰਡ ਦੇ ਵਿੱਚ ਵੀ ਮੁਲਾਜ਼ਮ ਗੇੜਾ ਮਾਰਨ, ਕੋਈ ਦੱਸ ਪੁੱਛ ਕਰਨ, ਲਿਜਾਂਦੇ ਦਾਣਾ ਮੰਡੀ ਚ ਲਿਜਾ ਕੇ ਛੱਡ ਦਿੰਦੇ ਨੇ। ਸਾਨੂੰ ਇਸ ਗੱਲ ਤੇ ਕੋਈ ਸਾਡੀ ਕਾਨੂੰਨ ਨਹੀਂ ਹੁੰਦੀ, ਵੀ ਅਸੀਂ ਬਹੁਤ ਤੰਗ ਆ ਇਸ ਗੱਲੋਂ।
ਜਿਹਨੂੰ ਫੜ ਕੇ ਲੈ ਜਾਂਦੇ ਆ ਉਹਨੂੰ ਦਾਣਾ ਮੰਡੀ ਛੱਡ ਜਾਂਦੇ ਆ?
ਉਹ ਉੱਥੇ ਛੱਡ ਦਿੰਦੇ ਦਾਣਾ ਮੰਡੀ ਚ, ਮੁੜ ਕੇ ਆ ਕੇ ਕਹਿੰਦੇ ਅਸੀਂ ਤਾਂ ਮਹੀਨਾ ਭਰਿਆ ਪੰਦਰਾਂ ਹਜ਼ਾਰ ਰੁਪਈਆ। ਸਾਨੂੰ ਇਹ ਜਵਾਬ ਦਿੰਦੇ ਆ ਚਿੱਟੇ ਵਾਲੇ। ਅਸੀਂ ਬਹੁਤ ਪਰੇਸ਼ਾਨ ਆ ਇਸ ਗੱਲੋਂ। ਤੇ ਮੇਰਾ ਤਾਂ ਇੱਕ ਇੱਕ ਜਵਾਕ ਆ, ਕੱਲ੍ਹ ਦਾ ਘਰੋਂ ਨਿਕਲਿਆ, ਹਾਲੇ ਤੱਕ ਨਹੀਂ ਆਇਆ। ਉਲਟਿਆ ਸਾਨੂੰ ਉੱਥੇ ਮਾਰਨ ਪੈਂਦੇ ਨੇ ਚਿੱਟੇ ਵਾਲੇ, ਸਰੇਆਮ ਵਿਕਦਾ ਸਾਡੇ।
ਠੀਕ ਹੈ।
ਜੇ ਅਸੀਂ ਅੰਦਰ ਵੀ ਬਾੜ ਲੈਂਦੇ ਆ ਚਿੱਟੇ ਵਾਲਿਆਂ ਨੂੰ ਵੀ ਆ ਜਾਓ ਜੀ ਸਾਡੇ ਹੱਥ 'ਚ ਆ, ਜਾਂ ਇੱਥੋਂ ਲੈ ਕੇ ਤੁਰੇ, ਸਾਡੇ ਇਹ ਜਮੇ ਹੀ ਇੱਕ ਵੀ ਨਹੀਂ ਸੁਣਦੇ।
ਹੂੰ
ਕੱਲ ਕੱਲ ਹਾਂ, ਕੱਲ ਮੈਂ ਮੁਲਾਜ਼ਮਾਂ ਨੂੰ ਫੋਨ ਕਰਿਆ ਵੀ ਇਹ ਉੱਥੋਂ ਸਿਧਾਣੇ ਤੋਂ ਵੀ ਭਾਈ ਇੰਨੇ ਬੰਦੇ ਲੈ ਕੇ ਤੁਰੇ ਹੋਏ ਨੇ, ਵੀ ਮੇਰਾ ਚੌਂਕ ਘੇਰਿਆ ਜਾਵੇ ਜਾਂ ਇਹਨਾਂ ਦਾ ਰਾਹ ਘੇਰਿਆ ਜਾਵੇ।
ਅੱਛਾ, ਜੇ ਤੁਸੀਂ ਮੁਲਾਜ਼ਮਾਂ ਨੂੰ ਆਪ ਫੜਾਉਂਦੇ ਹੋ ਤਾਂ ਵੀ? ਹੂੰ ਹੂੰ ਹੂੰ
ਇਹਨਾਂ ਨੇ ਸਾਡੀ ਇੱਕ ਨਹੀਂ ਸੁਣੀ। ਤੇ ਜੇ ਅਸੀਂ ਰਾਤ ਨੂੰ ਫੋਨ ਕਰਦੇ ਆ ਵੀ ਅੰਦਰ ਭਾਈ ਸਾਡੇ ਇੱਥੇ ਬੰਦੇ ਵੇਚੀ ਜਾਂਦੇ ਆ, ਕਹਿੰਦੇ ਸਾਨੂੰ ਟਾਈਮ ਨਹੀਂ ਹਜੇ।
ਹੂੰ
ਤੇ ਜੇ ਦਿਨੇ ਵੀ ਅਸੀਂ ਮੌਕੇ ਤੇ ਫੋਨ ਲਾਉਣੇ ਵੀ ਆ ਜਾਓ ਭਾਈ ਇੱਥੇ ਵੇਚਦਾ, ਤਾਂ ਫੋਨ ਬੰਦ ਹੁੰਦੇ ਨੇ ਇਹਨਾਂ ਦੇ। ਕੱਲ ਮੈਂ ਨਹੀਂ ਮੈਂ ਜਾਂਦੀ ਸੀ, ਕੱਲ ਮੈਂ ਬੁੜੀ ਠੇਰੀ, ਮੈਂ ਆਪ ਮਰਦੀ ਜਿਉਂਦੀ ਥਾਣੇ ਦੇ ਵਿੱਚ ਇਸ ਨਾਲ ਗੱਲ ਕਰੀ, ਮੈਂ ਵੀ ਇਸ ਟਾਈਮ ਚਿੱਟਾ ਉਹਨਾਂ ਦੇ ਕੋਲੇ ਆ, ਜੇ ਇਹ ਮੇਰੇ ਨਾਲ
ਫਿਰ ਤੁਹਾਨੂੰ ਉੱਥੇ ਕੋਈ ਮਿਲਿਆ ਨਹੀਂ ਥਾਣੇ 'ਚ? ਕੌਣ ਮਿਲਿਆ?
ਹੈਗਾ ਸੀ, ਇਹ ਮੁਨਸ਼ੀ ਐਸ ਐਚ ਓ ਆਪ ਸੀਗਾ।
ਕੀ ਕਹਿੰਦੇ?
ਮੈਂ ਉਹਨੂੰ ਇਹ ਗੱਲ ਕਹੀ, ਮੈਂ ਮੈਨੂੰ ਇਹ ਜਵਾਬ ਦਿੰਦੇ ਵੀ ਅਸੀਂ ਮਹੀਨਾ ਭਰਦੇ ਆ। ਮੈਨੂੰ ਉਹਨੇ ਮੋੜ ਕੇ ਇਹ ਕਿਹਾ ਵੀ ਕੋਈ ਨਹੀਂ ਭਾਈ, ਅਸੀਂ ਕੋਈ ਨਹੀਂ ਕਾਰਵਾਈ ਕਰਾਂਗੇ ਜਿਹੀ ਜੀ ਸਾਥੋਂ ਹੋਈ ਵੀ ਸਾਥੋਂ ਹੋਈ। ਠੀਕ ਆ। ਅੱਜ ਉਹਨਾਂ ਨੇ ਤੜਕੇ ਮੇਰੇ ਹਿਸਾਬ 'ਚ ਗੇੜਾ ਮਾਰਿਆ ਵੀ ਆ, ਅੱਜ ਗੇੜਾ ਮਾਰਿਆਗਾ ਵੀ ਮੌਕੇ ਤੇ ਨਹੀਂ ਬੌੜਦੇ। ਜਦੋਂ ਵੀ ਅਸੀਂ ਅੰਦਰ ਲਾਉਣੇ ਇਹਨਾਂ ਨੂੰ ਵੀ ਚਿੱਟਾ ਵਿਕੀ ਜਾਂਦਾ ਵੀ ਤੁਸੀਂ ਆਓ, ਤੇ ਉਦੋਂ ਸਾਡੀ ਕੋਈ ਨਹੀਂ ਗੱਲਬਾਤ ਸੁਣਦੇ ਇਹ।
ਹਾਂ।
ਤੇ ਅਸੀਂ ਇਸ ਗੱਲੋਂ ਬਹੁਤ ਤੰਗ ਆ। ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਭਗਵੰਤ ਮਾਨ ਨੂੰ ਵੀ ਸਾਡਾ ਕੋਈ ਮਾੜਾ ਮੋਟਾ ਕੋਈ ਹੱਲ ਬੁੜੀਆਂ ਦਾ ਹੋ ਜੇ।
ਨਹੀਂ, ਜਿਹੜਾ ਸਰਕਾਰ ਕਹਿੰਦੀ ਆ ਵੀ ਅਸੀਂ ਮਤਲਬ ਨਸ਼ਿਆਂ ਦਾ ਵਿਰੁੱਧ ਯੁੱਧ ਲੜ ਰਹੇ ਹਾਂ, ਤੇ ਉਹਦਾ ਕੋਈ ਕੋਈ ਅਸਰ ਨਹੀਂ? ਮੰਨ
ਕੋਈ ਅਸਰ ਨਹੀਂ ਸਾਡੇ ਪਿੰਡ ਦੇ ਵਿੱਚ ਤਾਂ ਕੋਈ ਅਸਰ ਨਹੀਂ, ਸਾਨੂੰ ਕੋਈ ਨਹੀਂ ਕੁਛ ਦੱਸਦਾ। ਇੱਥੇ ਸਾਡਾ ਸਰੇਆਮ ਆਹ ਚੌਂਕ ਦੇ ਵਿੱਚ ਆ ਚਾਰ ਵਜੇ ਅੱਠ ਵਜੇ ਜਿਵੇਂ ਜਵਾਕਾਂ ਨੂੰ ਇਹ ਦਾਣੇ ਭੁੱਜੇ ਦਿੰਦੇ, ਸਾਡੇ ਤਾਂ ਇੱਥੇ ਇਹ ਵਿਕਦਾ ਗਾ, ਸਾਡੇ ਕੋਈ ਰੋਕ ਟੋਕ ਨਹੀਂ।
ਠੀਕ ਹੈ ਜੀ।
ਹਾਂ, ਸਾਡੇ ਤਾਂ ਆਉਂਦੇ ਆ ਨਿੱਕੇ ਨਿੱਕੇ ਜਵਾਕਾਂ ਨੂੰ ਵੀ। ਮੈਂ ਇਹ ਸੋਚਦੀ ਆ, ਆਹ ਪੀੜ੍ਹੀ ਤਾਂ ਗਈ, ਵੀ ਸਾਡੀ ਅਗਲੀ ਪੀੜ੍ਹੀ ਵਿੱਚ ਜਵਾਕ ਬਚਣ। ਅਗਲੀ ਪੀੜ੍ਹੀ ਵਿੱਚ ਇਹ ਸੋਚਦੀ ਆ ਮੈਂ ਵੀ ਜਿਹੜੇ ਨਿੱਕੇ ਨਿੱਕੇ ਜਵਾਕ ਆ ਹੁਣ, ਵੀ ਚੱਲ ਆਹ ਤਾਂ ਸਾਡੇ ਜਵਾਕ ਲੱਗ ਹੀ ਗਏ, ਇਹਨਾਂ ਦਾ ਤਾਂ ਹੁਣ ਦੀਂਦੇ ਹੀ ਆ। ਹੁਣ ਗਾਹਾਂ ਕਿਸੇ ਦੇ ਦੋ ਜਵਾਕ ਆ, ਕਿਸੇ ਦੇ ਤਿੰਨ ਆ, ਵੀ ਇਹ ਤਾਂ ਬਚਣ ਹੀ ਬਚਣ, ਇਹਨਾਂ ਬਾਰੇ ਸੋਚੋ।
ਠੀਕ ਹੈ।
ਆਹ ਗੱਲ ਆ, ਸਾਡੇ ਹੋਰ ਕੋਈ ਡਰਦੇ ਚਿੱਟੇ ਵਾਲੇ ਤੋਂ ਬੋਲਦੇ ਨਹੀਂ, ਕਿਉਂ ਮਾਰਦੇ ਨੇ ਚਿੱਟੇ ਵਾਲੇ, ਕਹਿੰਦੇ ਆ ਅਸੀਂ ਡਰਦੇ ਆ, ਪਰ ਮੈਂ ਕਿਸੇ ਤੋਂ ਨਹੀਂ ਡਰਦੀ, ਨਾ ਮੈਂ ਡਰਾਂ ਤੇ ਨਾ ਹੀ ਮੈਂ ਡਰਨ ਵਾਲੇ ਦਿਨ ਜੰਮੀ ਆ। ਅੱਜ ਮੈਂ ਚੌਂਕ ਦੇ ਵਿਚਾਲੇ ਇਹੀ ਕਾਰਨ ਦੇ ਡਾਂਗ ਲੈ ਕੇ ਬੈਠੇ, ਅੱਜ ਆਉਣ ਦੇ ਜਿਹੜਾ ਲੈਂਦਾ ਤੇ ਨਾਲੇ ਜਿਹੜਾ ਵੇਚਦਾ, ਜਿਹੜਾ ਕੁਛ ਹੋਊ ਦੇਖੀ ਜਾਊ।
ਮਤਲਬ ਪੁਲਿਸ ਦੇ ਨਾ ਕੁਛ ਕਰਨ ਤੋਂ ਬਾਅਦ ਤੁਸੀਂ ਆਖਿਆ ਵੀ ਅਸੀਂ ਆਪ ਹੀ ਕਰਾਂਗੇ।
ਹਾਂ, ਵੀ ਮੈਂ ਅੱਕ ਕੇ ਮੈਂ ਅੱਜ ਅੱਕ ਕੇ ਮੇਰੇ ਘਰ ਬਾਰੋਂ ਵੀ ਚਾਹ ਸਭ ਕੁਛ, ਮੈਂ ਕੱਲ ਦੀ ਰੋਟੀ ਨਹੀਂ, ਜਦੋਂ ਦਾ ਮੇਰੇ ਮੁੰਡੇ ਨੇ ਟੀਕਾ ਲਾ ਕੇ ਗਿਆ, ਉਹ ਮੁੰਡਾ ਮੇਰਾ ਘਰ ਨਹੀਂ ਆਇਆ ਹਜੇ ਤੱਕ। ਮੈਂ ਮਸਾ ਪਾਲੇ ਤੇ ਚਿੱਤ ਮੇਰਾ ਵੀ ਪੁੱਛਿਆ ਲੋਂਦਾ। ਮੈਂ ਇਸੇ ਕਾਰਨ ਹੀ ਅੱਜ ਡਾਂਗ ਲੈ ਕੇ ਚੌਂਕ ਦੇ ਵਿਚਾਲੇ ਬੈਠੀ ਆ ਵੀ ਆਉਣ ਦੇ ਜਿਹੜਾ ਕੋਈ ਆਉਂਦਾ ਗਾ।
ਠੀਕ ਆ ਬਾਈ।
ਹਾਂ।